ਕਿ ਤੁਸੀਂ ਅੱਜ ਇਕੱਤਰ ਹੋਏ ਹੋ, ਮੈਨੂੰ ਵੀ ਬੜੀ ਖੁਸ਼ੀ ਹੋਈ ਕਿ ਪਹਿਲੀ ਵਾਰ ਮੈਂ ਬੀਜੇਪੀ ਦੇ ਕੈਂਡੀਡੇਟ ਬਣ ਕੇ ਪਟਿਆਲੇ ਦੀ ਪ੍ਰੈਸ ਦੇ ਸਾਹਮਣੇ ਆਈ ਹਾਂ। ਅੱਜ ਦਾ ਜਿਹੜਾ ਵਿਸ਼ਾ ਹੈ, ਕੱਲ੍ਹ ਦਿੱਲੀ ਹਾਈ ਕੋਰਟ ਨੇ, ਆਨਰੇਬਲ ਹਾਈ ਕੋਰਟ ਨੇ ਜੋ ਆਪਣਾ ਵਰਡਿਕਟ ਸੁਣਾਇਆ ਕੇਜਰੀਵਾਲ ਜੋ ਦਿੱਲੀ ਦੇ ਸੀਐਮ ਹੈ ਉਹਨਾਂ ਦੇ ਬਾਰੇ, ਉਹਦੇ ਉੱਤੇ ਕੋਈ ਗੱਲ ਕਹਿਣਾ ਚਾਹੁੰਦੀ ਹਾਂ ਮੈਂ। ਸਭ ਤੋਂ ਪਹਿਲੇ ਜਿਹੜਾ ਕੋਰਟ ਦੇ ਵਿੱਚ ਸਾਬਤ ਹੋਇਆ ਕਿ ਪੂਰਾ ਜਿਹੜਾ ਲਿਕਰ ਸਕੈਮ ਦਾ ਜਿਹੜੀ ਪਾਲਿਸੀ ਬਣੀ ਸੀ, ਉਹ ਪੂਰੀ ਦੀ ਪੂਰੀ ਕੇਜਰੀਵਾਲ ਦੇ ਦੇਖ ਰੇਖ ਦੇ ਹੇਠਾਂ ਬਣੀ ਹੈ ਔਰ ਕੋਰਟ ਦੇ ਵਿੱਚ ਇਹ ਸਾਬਤ ਹੋ ਗਿਆ ਕਿ ਉਹਦਾ ਪੂਰਾ ਹੱਥ ਸੀ ਵਿੱਚ ਔਰ ਜੋ ਸਜ਼ਾ ਮਿਲੀ ਹੈ, ਜੋ ਕਾਰਵਾਈ ਹੋਈ ਹੈ, ਉਹ ਬਿਲਕੁਲ ਸਹੀ ਹੋਈ ਹੈ। ਇੱਕ ਬਹੁਤ ਵੱਡੀ ਚਪੇੜ ਆਮ ਆਦਮੀ ਪਾਰਟੀ ਔਰ ਉਹਨਾਂ ਦੇ ਚੀਫ ਮਿਨਿਸਟਰ ਦੇ ਉੱਤੇ ਵੱਜੀ ਹੈ। ਉਹ ਇਹ ਕਹਿ ਰਹੇ ਸੀ ਕਿ ਕੇਜਰੀਵਾਲ ਜੀ ਨੇ 9 ਵਾਰੀ ਤਾਂ ਮੇਰੇ ਖਿਆਲ 'ਚ ਈਡੀ ਦੇ ਸਮਨ ਵਾਪਸ ਕੀਤੇ ਗਏ ਨੇ। ਉਸ ਦੇ ਬਾਅਦ ਇਹ ਕੋਰਟ ਦੇ ਵਿੱਚ ਕਹਿਣਾ ਚਾਹੁੰਦੇ ਸੀ ਕਿ ਇਹ ਜਿਹੜਾ ਲੀਗਲ ਪ੍ਰੋਸੈਸ ਹੋਇਆ, ਜਿਹੜਾ ਕਾਨੂੰਨੀ ਕਾਰਵਾਈ ਹੋਈ ਹੈ, ਉਹ ਕਾਨੂੰਨੀ ਕਾਰਵਾਈ ਨਹੀਂ ਹੈ, ਉਹ ਇੱਕ ਰਾਜਨੀਤਿਕ ਪੋਲੀਟੀਕਲ ਕਾਰਵਾਈ ਹੈ ਔਰ ਇਹ ਇੱਕ ਬਹੁਤ ਗਲਤ ਗੱਲ ਹੈ ਜੋ ਉਹਨਾਂ ਨੇ ਕੋਸ਼ਿਸ਼ ਕੀਤੀ ਆਪਣੇ ਆਪ ਨੂੰ ਬਚਾਉਣ ਦੇ ਲਈ, ਸਾਬਤ ਕਰਨ ਦੇ ਲਈ। ਕੋਰਟ ਦੇ ਵਿੱਚ ਕਾਨੂੰਨੀ ਕਾਰਵਾਈ ਦੇ ਵਿੱਚ ਇੱਕੋ ਹੀ ਕਾਨੂੰਨ ਹੈ, ਚਾਹੇ ਤੁਸੀਂ ਦਿੱਲੀ ਦੇ ਚੀਫ ਮਿਨਿਸਟਰ ਹੋ, ਚਾਹੇ ਤੁਸੀਂ ਇੱਕ ਆਮ ਨਾਗਰਿਕ ਹੋ। ਔਰ ਇਹ ਗੱਲ ਕੱਲ੍ਹ ਮੈਂ ਕਹਿਣਾ ਚਾਹੁੰਦੀ ਹਾਂ ਕਿ ਬਹੁਤ ਹੀ ਜੋ ਡਿਸੀਜਨ ਕੋਰਟ ਨੇ ਲਿੱਤਾ, ਆਪਣੀ ਕਾਨੂੰਨੀ ਕਾਰਵਾਈ ਹੋਈ ਹੈ, ਉਹ ਸਾਨੂੰ ਇਹ ਦਿਖਾਉਂਦੀ ਹੈ ਕਿ ਸਾਡਾ ਦੇਸ਼ ਸੁਰੱਖਿਅਤ ਹੈ। ਸਾਡਾ ਦੇਸ਼ ਜਿਹੜਾ ਸਾਡਾ ਲੀਗਲ ਸਿਸਟਮ ਹੈ, ਉਹਦੇ ਉੱਤੇ ਵਿਸ਼ਵਾਸ ਕਰਕੇ ਤੁਰ ਸਕਦਾ ਹੈ ਔਰ ਜੋ ਬਣਦੀ ਸਜ਼ਾ ਜਿਸ ਨੂੰ ਵੀ ਹੋਊਗੀ, ਉਹ ਮਿਲੂਗੀ। ਔਰ ਇਹਦੇ ਵਿੱਚ ਕੋਈ ਪੋਲੀਟੀਕਲ ਏਜੰਡਾ ਨਹੀਂ ਹੈ, ਇਹਦੇ ਵਿੱਚ ਖਾਲੀ ਕਾਨੂੰਨੀ ਕਾਰਵਾਈ ਹੈਗੀ ਹੈ।
ਉਹ ਕਹਿੰਦੇ ਵਿਪਕਸ਼ ਨੂੰ ਖਤਮ ਕਰਨ ਦੇ ਲਈ ਇਹ ਸਾਜ਼ਿਸ਼ ਕਰ ਰਹੀ ਹੈ ਬੀਜੇਪੀ, ਟਾਈਮਿੰਗ ਗਲਤ ਸੀ ਜੋ ਅਰੈਸਟ ਕੀਤਾ ਹੈਗਾ, ਇਹ ਜਿਹੜੇ ਹੈਗੇ ਆਮ ਆਦਮੀ ਪਾਰਟੀ ਦੇ ਵਰਕਰ ਜਾਂ ਲੀਡਰ ਕਹਿ ਰਹੇ।
ਦੇਖੋ, ਉਹ ਆਪਣੀ ਗੱਲ ਜੋ ਕਹਿਣੀ ਹੈ ਉਹਨਾਂ ਨੇ ਕਹਿਤੀ, ਬਟ ਜੋ ਸੱਚਾਈ ਹੈਗੀ ਹੈ ਕਿ ਜਿਹੜਾ ਕਾਨੂੰਨੀ ਕਾਰਵਾਈ ਹੈ, ਕੋਈ ਲੀਗਲ ਪ੍ਰੋਸੈਸ ਹੈ, ਉਹਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਕਰਨੀ ਚਾਹੀਦੀ ਔਰ ਨਾ ਹੋ ਸਕਦੀ ਹੈ।
ਮਾਰਕ ਸਾਹਿਬ, ਪ੍ਰਚਾਰ ਕਰ ਰਹੇ ਹੋ, ਕਿੱਦਾਂ ਰਿਸਪੌਂਸ ਮਿਲ ਰਿਹਾ? ਕਿਉਂਕਿ ਬੀਜੇਪੀ ਦੇ ਵਿੱਚ ਆ ਕੇ ਕਿ ਸਾਰੇ ਜਿਹੜੇ ਵਰਕਰ ਨਾਰਾਜ਼ ਸੀ, ਉਹ ਦੂਰ ਹੋ ਗਏ, ਸਾਰਿਆਂ ਨਾਲ ਮਿਲਣੀ ਹੋ ਗਈ, ਤੁਹਾਡੇ ਨਾਲ ਸਹਿਮਤ ਹੈ ਸਾਰੇ?
ਪਹਿਲਾਂ ਕੇਜਰੀਵਾਲ ਵਾਲਾ ਕਰ ਲਏ ਕੁਐਸਚਨ, ਫਿਰ ਆਪਾਂ ਕਰ ਲਾਂਗੇ। ਪਹਿਲਾਂ ਇੱਕ ਇੱਕ ਕਰਕੇ ਲੈ ਲਓ, ਫਿਰ ਐਵੇਂ ਫਿਰ ਆਪਣਾ ਹਾਂਜੀ ਹਾਂ,
ਚਲੋ ਖਤਮ ਕਰੋ, ਅੱਜ ਮੈਂਨੇ ਬੋਲ ਦਿੱਤਾ ਜੋ ਮੈਂਨੇ ਬੋਲਣਾ ਸੀ।
ਜੀ ਮੈਮ, ਇੱਕ ਜਿਵੇਂ ਕੇਜਰੀਵਾਲ ਦੇ ਉੱਤੇ ਜਿਹੜੇ ਇਹ ਗੱਲ ਕਰੀ ਹੈਗੀ ਆ, ਉਸੀ ਦੇ ਆਧਾਰ ਦੇ ਉੱਤੇ ਜਿਹੜੀ ਦਿੱਲੀ ਪਾਲਿਸੀ ਚੱਲ ਰਹੀ ਹੈ, ਲਿਕਰ ਪਾਲਿਸੀ, ਉਹੀ ਪੰਜਾਬ ਦੇ ਵਿੱਚ ਹੈਗੀ ਆ। ਕੀ ਤੁਹਾਨੂੰ ਲੱਗਦਾ ਹੈਗਾ ਦਿੱਲੀ ਤੱਕ ਕਾਰਵਾਈ ਚੱਲ ਰਹੀ ਹੈ ਕਿ ਪੰਜਾਬ ਦੇ ਉੱਤੇ ਵੀ ਹੋ ਸਕਦੀ ਹੈਗੀ ਇਹ ਕਾਰਵਾਈ ਹੈ?
ਦੇਖੋ, ਮੈਂ ਜਿੱਥੇ ਤੱਕ ਮੈਂ ਤੁਹਾਨੂੰ ਕਿਹਾ, ਮੇਰੀ ਕੋਈ ਇਹਦੇ ਵਿੱਚ ਕੋਈ ਪੋਲੀਟੀਕਲ ਏਜੰਡਾ ਨਹੀਂ ਹੈ, ਇਹ ਲੀਗਲ ਏਜੰਡਾ ਹੈਗਾ।
ਹਾਈ ਕੋਰਟ ਨੇ ਕੀਤਾ ਜੀ।
ਹਾਈ ਕੋਰਟ ਨੇ ਕੀਤਾ ਔਰ ਜਿਸ ਤਰ੍ਹਾਂ ਦਾ ਕਾਰਵਾਈ ਉੱਥੇ ਹੋਈ ਹੈ, ਜੇ ਕਾਨੂੰਨੀ ਤੌਰ 'ਤੇ ਇਹ ਸਮਝਣਗੇ ਕਿ ਇਹ ਪੰਜਾਬ 'ਚ ਕਰਨੀ ਚਾਹੀਦੀ ਹੈ ਤਾਂ ਉਹ ਡਿਸੀਜਨ ਲੈਣਗੇ ਔਰ ਕਰਨਗੇ।
ਪੰਜਾਬ ਦੇ।
ਤੇ ਜਾਖੜ ਸਾਹਿਬ ਨੇ ਡਿਮਾਂਡ ਕੀਤੀ ਸੀ ਵੀ ਈਡੀ ਦੀ ਜਾਂਚ ਹੋਣੀ ਚਾਹੀਦੀ ਹੈ ਪੰਜਾਬ ਦੇ ਵਿੱਚ, ਕਿਉਂਕਿ ਸੇਮ ਜਿਹੜੀ ਪਾਲਿਸੀ ਸੀਗੀ, ਕਿ ਤੁਸੀਂ ਵੀ ਮੰਗਦੇ ਹੋ ਕਿ ਜਾਂਚ ਹੋਣੀ ਚਾਹੀਦੀ ਹੈ ਪੰਜਾਬ ਦੇ ਵਿੱਚ?
ਕੇਜਰੀਵਾਲ
ਦੇਖੋ, ਅਸੀਂ ਰਿਕੁਐਸਟ ਕਰ ਸਕਦੇ ਹਾਂ ਕਿ ਜਾਂਚ ਹੋਣੀ ਚਾਹੀਦੀ ਹੈ, ਪਰ ਜੇ ਜਾਖੜ ਸਾਹਿਬ ਨੇ, ਅਸੀਂ ਉਹਨਾਂ ਨਾਲ ਸਹਿਮਤ ਹੈ, ਪਰ ਜੋ ਜਾਂਚ ਕਰਨੀ ਨਹੀਂ ਕਰਨੀ ਉਹ ਜੁਡੀਸ਼ਰੀ ਡਿਸਾਈਡ ਕਰੂਗੀ
ਜਾਖੜ ਸਾਹਿਬ ਨੇ ਲੈਟਰ ਵੀ ਲਿਖਿਆ ਜੀ।
ਮਹਾਰਾਣੀ ਸਾਹਿਬ,
ਜਾਂ ਜੋ ਏਜੰਸੀ ਹੈ ਉਹ ਡਿਸਾਈਡ ਕਰੂਗੀ, ਔਰ ਉਹ ਉਸ ਦੇ ਉੱਤੇ ਜਦ ਉਹਨਾਂ ਕੋਲ ਪੱਕਾ ਸਬੂਤ ਹੋਊਗਾ। ਜਿਸ ਤਰ੍ਹਾਂ ਕੇਜਰੀਵਾਲ ਦੇ ਖਿਲਾਫ ਉਹਨਾਂ ਕੋਲ ਪੂਰਾ ਸਬੂਤ ਹੈਗਾ ਤਾਂ ਉਹਨਾਂ ਨੇ ਕੰਮ ਕੀਤਾ।
ਮਹਾਰਾਣੀ ਸਾਹਿਬ, ਜੇਲ੍ਹ ਦੇ ਅੰਦਰੋਂ ਲਗਾਤਾਰ ਸੀਐਮ ਆਰਡਰ ਦੇ ਰਹੇ ਹੈ ਤੇ ਬੀਜੇਪੀ ਵੱਲੋਂ ਕਿਹਾ ਜਾ ਰਿਹਾ ਕਿ ਅਸਤੀਫਾ ਦੇਣਾ ਚਾਹੀਦਾ, ਲੇਕਿਨ ਅਸਤੀਫਾ ਨਹੀਂ ਦੇ ਰਹੇ ਕੇਜਰੀਵਾਲ ਸਾਹਿਬ ਅਜੇ ਵੀ ਸੀਐਮ ਪਦ ਤੋਂ। ਤੁਹਾਨੂੰ ਕੀ ਲੱਗਦਾ ਇਸ ਬਾਰੇ?
ਚਲੋ ਦੇਖੋ ਕਿੰਨੀ ਵਾਰੀ ਆਰਡਰ ਦੇਣਗੇ। 9 ਵਾਰੀ ਈਡੀ ਦੇ ਨਹੀਂ ਗਏ, ਫਿਰ ਈਡੀ ਦੇ ਜਾਣਾ ਪਿਆ, ਇਹ ਵੀ ਉਹ ਦਿਨ ਆ ਜਾਊਗਾ।
ਪਰ ਮੈਨੂੰ ਲੱਗਦਾ ਵੀ ਇਸ ਤਰੀਕੇ ਨਾਲ ਜਿਹੜੀ ਰਣਨੀਤੀ ਜਾ ਸਕਦੀ ਹੈ, ਸਰਕਾਰ ਅੰਦਰ ਬੈਠ ਕੇ ਸਾਰੇ ਨਤੀਜੇ ਦਿੱਤੇ ਜਾ ਸਕਦੇ ਹੈ, ਕਿਉਂਕਿ ਹੁਣ ਇਲੈਕਸ਼ਨਾਂ ਦੀ ਗੱਲ ਕੀਤੀ, ਇਲੈਕਸ਼ਨਾਂ ਵੀ ਨੇੜੇ ਤੇ ਹੋਰ ਵੀ ਕਾਫੀ ਡਿਸੀਜਨ ਜਿਹੜੇ ਪੈਂਡਿੰਗ ਨੇ।
ਦੇਖੋ, ਇਲੈਕਸ਼ਨਾਂ ਤਾਂ ਚੱਲ ਪੈਣਗੀਆਂ, ਜੋ ਡਿਸੀਜਨ ਹੈ ਉਹ ਕੈਬਨਿਟ ਮੀਟਿੰਗ ਤਾਂ ਅੰਦਰ ਕਰ ਨਹੀਂ ਸਕਦੇ। ਕੈਬਨਿਟ ਕਰਦੇ ਕਿਸੇ ਨੂੰ ਡੈਲੀਗੇਟ ਕਰਨਾ ਪਊਗਾ ਉਸ ਨੂੰ, ਕਰ ਦਿੱਤਾ ਹੋਣਾ।
ਇਹ ਤਾਂ ਉਹਨਾਂ ਨੈਤਿਕਤਾ ਦੀ ਵੀ ਗੱਲ ਕਹਿੰਦੇ ਆ, ਜਿਹੜੇ ਕੱਟੜ ਇਮਾਨਦਾਰ ਆਪਣੇ ਆਪ ਨੂੰ ਕਹਿੰਦੇ ਸੀਗੇ, ਅੱਜ ਹਾਈ ਕੋਰਟ ਨੇ ਉਹਨਾਂ ਨੂੰ ਕਹਿਤਾ ਕਿ ਤੁਹਾਡਾ ਦੋਸ਼ ਹੈ। ਇਸ ਤੋਂ ਬਾਅਦ।
ਦੇਖੋ, ਜੋ ਉਹ ਵਿਰੋਧ ਕਰ ਰਹੇ ਨੇ, ਮੈਂ ਪਹਿਲੇ ਵੀ ਕਿਹਾ, ਉਹਨਾਂ ਦਾ ਡੈਮੋਕ੍ਰੈਟਿਕ ਹੱਕ ਹੈ। ਸਾਡਾ ਡੈਮੋਕ੍ਰੈਟਿਕ ਹੱਕ ਹੈ ਕਿ ਅਸੀਂ ਆਪਣੀ ਪਾਲਿਸੀ, ਆਪਣੀ ਪਾਰਟੀ ਦੀਆਂ ਨੀਤੀਆਂ ਅਸੀਂ ਲੋਕਾਂ ਕੋਲ ਲੈ ਕੇ ਜਾਈਏ। ਦੂਜੀਆਂ ਪਾਰਟੀਆਂ ਵੀ ਆਉਣਗੀਆਂ। ਔਰ ਜਿੱਥੇ ਤੱਕ ਗੱਲਬਾਤ ਦੀ ਹੈ, ਗੱਲਬਾਤ ਕਿਸੇ ਖਤਮ ਨਹੀਂ ਹੋਈ। ਸਰਕਾਰ ਨੇ, ਦਿੱਲੀ ਦੀ ਸਰਕਾਰ ਪੰਜਾਬ ਆਈ ਹੈ, ਇਹਨਾਂ ਕੋਲ ਆਪ ਆਏ ਨੇ, ਗੱਲਬਾਤ ਹੋਈ ਹੈ, ਤਾਂ ਇਹ ਅੱਗੇ ਦੱਸਣ ਵੀ ਅਸੀਂ ਗੱਲਬਾਤ ਟੁੱਟੀ ਨਹੀਂ ਹੈ। ਇਹਨਾਂ ਨੂੰ ਹੁਣ ਆਪ ਫਿਕਸ ਕਰਨ ਕਿ ਡੇਟ ਕਦ ਕਰਨੇ ਨੇ, ਔਰ ਜੋ ਇਹਨਾਂ ਨੇ ਦੱਸਣ ਕਿ ਸਾਨੂੰ MSP ਕਿਸ ਕਿਸ ਚੀਜ਼ ਦੀ ਚਾਹੀਦੀ ਹੈ। 5 ਸੀ, 5 ਹੋ ਗਏ, ਪਰ ਸਪੈਲ ਆਊਟ ਕਰਨ। ਹੁਣ ਜਿਸ ਤਰ੍ਹਾਂ ਜੀਰੀ ਔਰ ਕਣਕ ਦੀ ਹੈਗੀ ਹੈ ਔਰ ਹੋਰ ਵੀ ਜਿਹੜੇ ਦਾਲਾਂ ਦੂਲਾਂ ਦੀ ਹੈਗੀ ਹੈ, ਇਹ ਦੱਸਣ ਕਿ ਹੁਣ ਹੋਰ ਅਸੀਂ ਕੀ ਉਗਾਵਾਂਗੇ, ਸਾਨੂੰ ਕਿਸ ਦੇ ਲਈ MSP ਚਾਹੀਦੀ ਹੈ, ਤਾਂ ਗੱਲਬਾਤ ਅੱਗੇ ਵਧੂਗੀ। ਇੱਕ ਮੈਂ ਹੋਰ ਕਹਿਣਾ ਚਾਹੁੰਦੀ ਹਾਂ ਕਿ ਆਪਣੇ ਜਿਹੜੇ ਕਿਸਾਨ ਹੈਗੇ ਨੇ, ਇਹ ਜ਼ਰੂਰ ਇਕੱਠੇ ਹੋ ਕੇ ਆਪਣੀ ਗੱਲਬਾਤ ਰੱਖਣ। ਔਰ ਜਿੱਥੇ ਤੱਕ ਅਸੀਂ, ਕਿਉਂਕਿ ਸਾਡੇ ਵੀ ਇਹ ਭਾਈਚਾਰੇ ਨੇ, ਪੰਜਾਬ ਦੇ ਵਸਨੀਕ ਨੇ, ਕੋਈ ਓਪਰੇ ਨਹੀਂ। ਪੋਲੀਟੀਕਲ ਅਸੀਂ ਅਲੱਗ-ਅਲੱਗ ਪਾਰਟੀਆਂ 'ਚ ਹੋ ਸਕਦੇ ਹਾਂ, ਪਰ ਜਦ ਕਿਸੇ ਚੀਜ਼ ਦੇ ਜਾਇਜ਼ ਮੰਗਾਂ ਦੇ ਲਈ ਅਸੀਂ ਵੀ ਨਾਲ ਜਾਣ ਨੂੰ ਤਿਆਰ ਹਾਂ, ਐਸੀ ਗੱਲ ਨਹੀਂ ਹੈ।
ਜਿਵੇਂ ਮਹਾਰਾਜ ਸਾਹਿਬ ਨੇ ਬਹੁਤ ਕੁਝ ਕੀਤਾ ਸੀਗਾ ਪਿਛਲੇ ਬਾਰੇ, ਪਾਣੀਆਂ ਦਾ ਫੈਸਲਾ ਲਿਆਂਦਾ ਸੀ, ਤੇ ਤੁਸੀਂ ਥੋੜ੍ਹਾ ਆਸ ਨਹੀਂ ਰੱਖਦੇ ਵੀ ਸੌਫਟ ਕਾਰਨਰ ਰਹੇ ਕਿਸਾਨ ਵਰਗ ਪ੍ਰਤੀ ਜੀ?
ਹਾਂਜੀ, ਹਰ ਵਕਤ ਕਿਸਾਨਾਂ ਦੀ ਗੱਲ ਕੀਤੀ ਹੈ ਮਹਾਰਾਜ ਸਾਹਿਬ ਨੇ। ਇਹਦਾ ਇਹ ਮਤਲਬ ਨਹੀਂ ਕਿ ਕਿਹੜੀ ਪਾਰਟੀ 'ਚ ਕਿਹੜੀ ਨਹੀਂ ਹੈ, ਪਰ ਗੱਲਬਾਤ ਅੰਤ ਦੇ ਵਿੱਚ ਜਿਹੜੀ ਗੌਰਮੈਂਟ ਹੁੰਦੀ ਹੈ ਉਹਦੇ ਨਾਲ ਟੇਬਲ ਦੇ ਉੱਤੇ ਮੁੱਕੂਗੀ, ਤਾਂ ਉਹ ਜਾਰੀ ਰਹੂਗੀ।
ਹਾਂਜੀ,
ਤਾਂ ਇਸ ਨਾਲੋਂ ਕਿ ਇਹਨਾਂ ਦੀ ਮਰਜ਼ੀ ਹੈ, ਜਿਸ ਤਰ੍ਹਾਂ ਮਰਜ਼ੀ ਹੈ ਧਰਨੇ ਲਾਉਣ, ਜੋ ਮਰਜ਼ੀ ਕਰਨ, ਇਹਨਾਂ ਦਾ ਰਾਈਟ ਹੈਗਾ, ਪਰ ਗੱਲ ਅੰਤ ਦੇ ਵਿੱਚ ਬੈਠ ਕੇ ਮੁੱਕੂ।
ਤੁਸੀਂ ਹੁਣ ਵੀ ਸੋਚ ਰਹੇ ਹੋ ਕੋਈ ਕਿਸਾਨਾਂ ਪ੍ਰਤੀ, ਚਲੋ ਪੈਸੇ ਦੇ ਕੋਡ ਲੱਗ ਗਿਆ ਜੀ, ਹਾਈ ਕਮਾਂਡ ਨਾਲ ਕੋਈ ਕਿਸਾਨਾਂ ਦੇ ਪ੍ਰਤੀ ਵਿੱਚ ਮੀਡੀਏਟਰ ਬਣ ਕੇ ਕੋਈ ਗੱਲ ਕਰਨ ਦੀ, ਜੇ ਇਲੈਕਸ਼ਨ ਤੋਂ ਪਹਿਲਾਂ ਕੋਈ ਨਿਬੜਦੀ?
ਦੇਖੋ, ਹੁਣ ਕੁਛ ਨਹੀਂ ਹੋਣਾ, ਹੁਣ ਕੋਡ ਲੱਗ ਗਿਆ, ਇਲੈਕਸ਼ਨਾਂ ਸਾਰੀਆਂ ਚੱਲ ਰਹੀਆਂ। ਇਲੈਕਸ਼ਨਾਂ ਦੇ ਬਾਅਦ ਜਿਹੜੀ ਗਵਰਨਮੈਂਟ ਆਊਗੀ ਉਹ ਜ਼ਰੂਰ ਕਿਸਾਨਾਂ ਦੇ ਨਾਲ ਬੈਠ ਕੇ।
ਇਸ ਤੋਂ ਬਾਅਦ ਤੁਸੀਂ ਨਿੱਜੀ ਤੌਰ 'ਤੇ ਕੀ ਕਰੋਗੇ ਜੀ ਕਿਸਾਨਾਂ ਦੇ ਪ੍ਰਤੀ?
ਮੇਰੇ ਕੋਲ ਜੇ ਕਿਸਾਨ ਆਉਣਗੇ, ਜੇ ਕੁਛ ਮੰਗ ਕਰਨਗੇ, ਵੈਸੇ ਵੀ ਨਹੀਂ, ਵੈਸੇ ਵੀ ਪਹਿਲੇ ਵੀ ਪਾਰਲੀਮੈਂਟ 'ਚ ਮੈਂਨੇ ਰੇਜ਼ ਕੀਤਾ, ਖਾਲੀ ਕਿਸਾਨਾਂ ਦਾ ਨਹੀਂ, ਕਿਸਾਨ ਮਜ਼ਦੂਰ ਦਾ ਵੀ ਰੇਜ਼ ਕੀਤਾ।
ਮਤਲਬ ਜੇ ਨਹੀਂ ਵੀ ਆਉਂਦੇ ਜੀ? ਹਾਂਜੀ, ਠੀਕ ਹੈ ਜੀ।
ਹਾਂਜੀ,
ਮੈਡਮ, ਤੁਸੀਂ 5 ਸਾਲ ਦੀਆਂ ਕਿਹੜੀਆਂ ਪ੍ਰਾਪਤੀਆਂ ਲੈ ਕੇ ਲੋਕਾਂ ਵਿੱਚ ਜਾ ਰਹੇ ਹੋਗੇ? ਪਟਿਆਲਾ ਦੇ ਲੋਕਾਂ ਦੇ ਵਿੱਚ ਕੀ ਕੀ ਤੁਹਾਡੇ 5 ਸਾਲ ਦੇ ਵਿੱਚ ਕੰਮ ਕੀਤੇ ਹੋਏ ਨੇਗੇ, ਕੀ ਕੀ ਰੱਖ ਰਹੇ ਹੋ ਉੱਥੇ?
ਦੇਖੋ, ਉਹ ਤੁਹਾਨੂੰ ਜਦ ਮੀਟਿੰਗਾਂ ਹੋਣਗੀਆਂ ਬਹੁਤ ਲੰਬੇ ਚੌੜੇ, ਜੇ ਮੈਂ 5 ਸਾਲਾਂ ਦੀ ਹੁਣ ਗੱਲ ਕਰ ਲਾਂ ਉਹ ਅਲੱਗ ਹੋਊਗੀ, ਪਰ ਸਭ ਤੋਂ ਜ਼ਿਆਦਾ ਖਾਸ ਪ੍ਰੋਜੈਕਟ ਜਿਹੜੀ ਵੀ ਆਈ ਹੈ, ਇੱਕ ਤਾਂ ਤੁਸੀਂ ਆਹ ਦੇਖ ਲਓ, ਜਿਹੜਾ ਇਹ ਆਮ ਆਦਮੀ ਪਾਰਟੀ ਕਹਿੰਦੀ ਹੈ ਨਾ ਕਿ ਸਾਡਾ ਹੈਲਥ ਦਾ ਸਭ ਤੋਂ ਜ਼ਿਆਦਾ ਹੈ, ਮਲਟੀ ਸਪੈਸ਼ਲਿਟੀ ਹਸਪੀਟਲ ਮੈਂ ਲੈ ਕੇ ਆਈ, ਬਣਿਆ ਪਿਆ।
ਕੋਈ ਖਾਸ ਪ੍ਰੋਜੈਕਟ? ਹਾਂਜੀ।
ਹੁਣ ਉਹਦੇ ਵਿੱਚ ਸਾਰੀਆਂ ਸਹੂਲਤਾਂ ਨੇ। ਇਹ ਕਿਉਂ ਨਹੀਂ ਉੱਥੇ ਸਪੈਸ਼ਲਿਟੀ ਦੇ ਡਾਕਟਰ ਭੇਜਦੇ, ਕਿਉਂ ਨਹੀਂ ਲੈ ਕੇ ਆਉਂਦੇ? ਜੇ ਇਹ 700 ਕਰੋੜ ਤੋਂ ਆਪਣਾ ਕੁਝ ਕਰੋੜ ਇੱਧਰ ਦੇ ਦੇਣ ਔਰ ਜ਼ਿਆਦਾ ਵਧਾ ਕੇ ਤਨਖਾਹਾਂ, ਅੱਛੇ ਡਾਕਟਰ ਲੈ ਆਉਣ, ਤਾਂ ਇਹ ਸਭ ਤੋਂ ਵੱਡੀ ਪ੍ਰਾਪਤੀ ਹੋਏਗੀ ਇਹਨਾਂ ਦੀ ਨਾ।
ਹੈ ਜੀ, ਪਟਿਆਲੇ ਪਾਣੀ ਦਾ ਪ੍ਰੋਜੈਕਟ 500 ਕਰੋੜ ਦਾ ਸੈਂਟਰ ਦੀ ਮਦਦ ਨਾਲ ਆਇਆ। ਉਰੇ ਸਾਡੇ ਕੋਲ ਯੂਨੀਵਰਸਿਟੀ ਆਈ, ਜਿਹੜਾ ਰਾਜਪੁਰੇ ਵਾਲੇ ਪੀਣ ਵਾਲੇ ਪਾਣੀ ਦਾ ਪ੍ਰੋਜੈਕਟ 200 ਕਰੋੜ ਦਾ ਕੰਪਲੀਟ ਹੋਇਆ।
ਸਨੌਰ ਔਰ
ਰੇਲਵੇ ਡਬਲ ਲਾਈਨ ਹੋਈ, ਅੰਡਰਪਾਸ ਬਣਿਆ 70 ਕਰੋੜ ਦੀ ਲਾਗਤ ਨਾਲ, ਜਿਹੜਾ ਸਾਡਾ ਰੇਲਵੇ ਦਾ ਬੱਸ ਸਟੈਂਡ ਬਣਿਆ। ਦੋ ਸਾਨੂੰ ਯੂਨੀਵਰਸਿਟੀਆਂ ਮਿਲੀਆਂ ਤੇ ਇਸ ਦੇ ਨਾਲ ਜਿਹੜਾ ਨਵਾਂ ਸਾਡੇ ਕੋਲ ਬੱਸ ਸਟੈਂਡ ਜਿਹੜਾ ਬਣਿਆ, ਸਾਡੇ ਬੜੀ ਨਦੀ ਛੋਟੀ ਨਦੀ ਦਾ ਪ੍ਰੋਜੈਕਟ ਚੱਲ ਰਿਹਾ। ਸਭ ਤੋਂ ਵੱਡਾ ਪ੍ਰੋਜੈਕਟ ਜਿਹੜਾ ਘੱਗਰ ਦਾ 1400 ਕਰੋੜ ਰੁਪਏ ਦਾ ਪ੍ਰੋਜੈਕਟ ਸਟੇਟ ਗਵਰਨਮੈਂਟ ਨੇ ਬਣਾ ਕੇ ਭੇਜਿਆ, ਉਸ ਪ੍ਰੋਜੈਕਟ ਦੇ ਵਾਸਤੇ ਜਿਹੜਾ ਹੈਗਾ ਭਵਿੱਖ ਦੇ ਵਿੱਚ ਮੈਂਬਰ ਪਾਰਲੀਮੈਂਟ ਦੇ ਤੌਰ ਤੇ ਜਾ ਕੇ ਕੇਂਦਰ ਸਰਕਾਰ ਤੋਂ ਉਹ ਪਾਸ ਕਰਵਾ ਕੇ ਸਭ ਤੋਂ ਵੱਡਾ ਮੁੱਦਾ ਅੱਜ ਘੱਗਰ ਦੇ ਪ੍ਰੋਜੈਕਟ ਨੂੰ ਕੇਂਦਰ ਤੋਂ ਪਾਸ ਕਰਵਾਉਣਾ।
ਮਾਨਕ ਸਾਹਿਬ, ਮੇਰਾ ਇੱਕ ਸਵਾਲ ਹੈ।
ਮਾਨ ਸਾਹਿਬ
ਹੋਰ ਇੱਕ ਵਾਰ ਦੇਖੋ, ਜੇਲ੍ਹ ਦੇ ਅੰਦਰ, ਜੇਲ੍ਹ ਤੋਂ ਬਾਅਦ ਵੋਟ ਬੈਂਕ ਜਿਹੜੀ ਹੈਗੀ ਹੈ ਕੰਪੇਨ ਚਲਾਉਣਗੇ, ਜੇਲ੍ਹ ਦੇ ਬਦਲੇ ਵੋਟ, ਇਹ ਆਮ ਆਦਮੀ ਪਾਰਟੀ ਕੰਪੇਨ ਚਲਾਉਣ ਜਾ ਰਹੀ ਹੈ। ਕੀ ਲੱਗਦਾ ਹੈ ਅਜਿਹੀਆਂ ਕੰਪੇਨ ਕਿੰਨੀਆਂ ਸਕਸੈਸਫੁਲ ਹੋਣਗੀਆਂ?
ਇਹ ਤਾਂ ਹਾਈ ਕੋਰਟ ਦੇ ਅਗੇਂਸਟ ਹੈ ਜੀ, ਹਾਈ ਕੋਰਟ ਦੇ ਆਰਡਰ ਅਗੇਂਸਟ ਹੈ।
ਇਹ ਜਿਹੜੀ ਕੰਪੇਨ ਚਲਾਉਣਗੇ, ਇਹ ਚਲਾਉਣ ਦੋ, ਲੋਕ ਫਤਵਾ ਦੇਣਗੇ। ਮੈਂ ਨਹੀਂ ਇਸ ਦੇ ਉੱਤੇ ਕੁਝ
ਹਾਈ ਕੋਰਟ ਵੀ
ਲੋਕ ਕਿਹੜੇ ਏਜੰਡੇ ਨਾਲ ਤੁਸੀਂ ਜਾਓਗੇ ਲੋਕਾਂ ਦੇ ਵਿੱਚ? ਏਜੰਡੇ ਕਾਫੀ ਨੇ। ਕਿਹੜੇ ਮੁੱਦੇ ਦੇ?
ਦੇਖੋ, ਏਜੰਡੇ ਦੋ ਕਿਸਮ ਦੇ ਹੁੰਦੇ ਨੇ। ਇੱਕ ਤਾਂ ਨੈਸ਼ਨਲ ਏਜੰਡਾ, ਕਿਉਂਕਿ ਇਹ ਸੈਂਟਰ ਦੀ ਚੋਣ ਦੀ ਸਰਕਾਰ ਹੈ, ਉਹ ਅਸੀਂ ਆਪਣੇ ਬੀਜੇਪੀ ਦੇ ਮੈਨੀਫੈਸਟੋ ਦੇ ਉੱਤੇ ਲੜਾਂਗੇ। ਬਾਕੀ ਜਿਹੜੇ ਲੋਕਲ ਹੈ, ਉਹ ਬਹੁਤ ਅਹਿਮੀਅਤ ਰੱਖਦੇ ਨੇ, ਕਿਉਂਕਿ ਰੋਜ਼ ਦੀ ਜ਼ਿੰਦਗੀ ਲੋਕਾਂ ਦੀ ਉਹਦੇ ਨਾਲ ਜੁੜੀ ਹੁੰਦੀ ਹੈ, ਤਾਂ ਉਹ ਵੀ ਜਿਸ ਜਿਸ ਹਲਕੇ ਦੇ ਜਿਹੇ ਜਿਹੇ ਮੁੱਦੇ ਨੇ, ਉਹ ਚੱਕਾਂਗੇ।
ਥੋੜੇ ਥੋੜੇ ਦੱਸ ਦਿਓ ਜੀ, ਅਸੀਂ ਚਲਾ ਲਾਂਗੇ ਥੋੜਾ ਜਿਹਾ।
ਬਾਈਪਾਸ ਜਿਹੜਾ ਗਡਕਰੀ ਤੋਂ ਪਾਸ ਕਰਵਾਇਆ ਜੀ।
ਕੇਜਰੀਵਾਲ ਦੇ ਅੰਦਰ ਜਾਣ ਤੋਂ ਬਾਅਦ ਤੁਸੀਂ ਆਮ ਆਦਮੀ ਪਾਰਟੀ ਦੇ ਗ੍ਰਾਫ ਨੂੰ ਕਿੱਦਾਂ ਦੇਖਦੇ ਹੋ?
ਬਾਈਪਾਸ ਪਾਸ ਕਰਵਾਇਆ ਜਿਹੜਾ।
ਕੀ ਹੈ, ਕਿੱਥੇ ਘਟਿਆ ਵਧਿਆ, ਕੀ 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 ਕਿੱਥੇ ਦੇਖਦੇ ਹੋ?
ਲੋਕ ਬਹੁਤ ਦੁਖੀ ਨੇ, ਕਿਉਂਕਿ ਜੋ ਇਹਨਾਂ ਨੇ ਵਾਅਦੇ ਕੀਤੇ ਸੀ, ਬਿਲਕੁਲ ਪੂਰੇ ਨਹੀਂ ਕੀਤੇ। ਆ ਕਿਸਾਨਾਂ ਦਾ ਹੀ ਲੈ ਲਓ ਤੁਸੀਂ, ਆਂਦਿਆਂ ਸਾਰ ਕਹਿੰਦਾ ਸੀ ਕਿ 25 25 ਐਮਐਸਪੀ, 25 ਆਈਟਮਸ ਦੀ ਐਮਐਸਪੀ ਮੈਂ ਚੁਟਕੀ ਦੇ ਨਾਲ ਦੇ ਦੂੰਗਾ। ਉਹ ਇੱਕ ਵੀ ਨਹੀਂ ਹੋਇਆ, ਦਾਲਾਂ ਵੀ ਨਹੀਂ ਚੱਕੀਆਂ ਗਈਆਂ ਇਹਨਾਂ ਤੋਂ। ਤੋ ਜਿਹੜੇ 1000 ਰੁਪਇਆ ਦੇਣਾ ਸੀ ਲੇਡੀਜ਼ ਨੂੰ, ਉਹ ਨਹੀਂ ਦਿੱਤਾ ਗਿਆ।
ਪਟਿਆਲੇ ਦੇ ਪਾਣੀ ਦਾ ਪ੍ਰੋਜੈਕਟ ਰੋਡ ਦਾ ਜੀ।
ਜਿਹੜਾ ਪਾਣੀ ਦਾ ਪ੍ਰੋਜੈਕਟ ਸੀ ਲਾਸਟ, ਜਿਹੜੇ 400 ਕਰੋੜ ਮੇਰੇ ਖਿਆਲ 'ਚ ਬਚਦੇ ਨੇ, ਜਿਹਦੇ ਨਾਲ ਖਤਮ ਹੋਣਾ ਸੀ।
ਇੱਕ ਸਿੰਗਲ ਪੈਸਾ ਸਟੇਟ ਗਵਰਨਮੈਂਟ ਨੇ ਨਹੀਂ ਦਿੱਤਾ। ਟੋਟਲ ਜਿੰਨਾ ਪ੍ਰੋਜੈਕਟ ਸੀਗਾ, ਉਹਦਾ 50% ਕੇਂਦਰ ਸਰਕਾਰ ਤੋਂ ਆਇਆ ਸੀਗਾ। 31 ਮਾਰਚ ਨੂੰ 3 ਕਰੋੜ ਰੁਪਇਆ ਕੇਂਦਰ ਸਰਕਾਰ ਨੂੰ ਵਾਪਸ ਗਿਆ, ਜਿਹੜਾ 3 ਸਾਲ 'ਚ ਸਪੈਂਡ ਹੋਣਾ ਜ਼ਰੂਰੀ ਸੀਗਾ, ਉਹਨਾਂ ਨੇ ਖਰਚ ਨਹੀਂ ਕੀਤਾ। ਤੇ ਦੂਜੇ ਨੰਬਰ ਤੇ ਜਿਹੜਾ 50% ਸਾਡੇ ਪੀਣ ਵਾਲੇ ਪਾਣੀ ਦੇ ਪ੍ਰੋਜੈਕਟ ਤੋਂ ਕੋਈ ਜ਼ਰੂਰੀ ਚੀਜ਼ ਨਹੀਂ ਪਟਿਆਲੇ ਦੇ ਵਿੱਚ, ਪੂਰੇ ਪਟਿਆਲੇ ਦੀ, ਤੇ ਉਹ ਸਾਰੇ ਪ੍ਰੋਜੈਕਟ ਦੇ ਅੱਜ ਤੱਕ ਇੱਕ ਨਵਾਂ ਪੈਸਾ ਕੇਂਦਰ ਸਰਕਾਰ ਨੇ ਜਾਰੀ ਨਹੀਂ ਕੀਤਾ, ਜਿਹੜਾ ਪ੍ਰੋਜੈਕਟ ਦੇ ਵਿੱਚ ਇਹਨਾਂ ਨੇ ਦੇਣਾ ਸੀ।